ਭਾਜੀ ਸਾਹਮਣੇ।
ਆ ਸਾਹਮਣੇ ਵੇਖੋ।
ਭਾਜੀ ਆ ਗਏ ਸਾਰੇ। ਅਭੀ ਭਾਜੀ, ਹੈਲੋ। ਭਾਜੀ, ਇੱਕ ਮਿੰਟ ਨਾਲ ਹੋ ਜਾਓ ਵੱਡੇ ਭਾਜੀ, ਹੈਲੋ।
ਹਾਂਜੀ, ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ। ਅੱਜ ਸੁਲਤਾਨਵਿੰਡ ਰੋਡ ਤੇ ਅਭੀ ਐਪਲ ਸਟੋਰ ਔਰ ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਵੱਲੋਂ ਬਾਬਾ ਜੀ, ਜਿਹੜੇ ਸਾਡੇ ਸ਼ਹੀਦ ਬਾਬਾ ਦੀਪ ਸਿੰਘ ਜੀ, ਜਿਨ੍ਹਾਂ ਨੂੰ ਪੂਰਾ ਸੰਸਾਰ ਨਹੀਂ ਭੁੱਲ ਸਕਦਾ, ਅੱਜ ਉਹਨਾਂ ਦਾ ਜਿਹੜੇ ਜਨਮ ਦਿਹਾੜੇ ਦੇ ਉੱਤੇ ਇੱਕ ਸ਼ਹਿਰ ਵਾਸੀਆਂ ਨੂੰ ਮੁਬਾਰਕਬਾਦ ਦਿੱਤੀ ਜਾਂਦੀ ਹੈ। ਸਾਰੇ ਸ਼ਹਿਰ ਵਾਸੀਆਂ ਨੂੰ ਅੱਜ ਉਹਨਾਂ ਦਾ ਬਰਥਡੇ ਦੀ ਉਪਲਕਸ਼ ਦੇ ਵਿੱਚ ਸੰਗਤਾਂ ਵੱਲੋਂ ਪੇਸਟਰੀਆਂ ਦਾ ਕੇਕ ਕੱਟ ਕੇ ਉਹਨਾਂ ਦਾ ਬਰਥਡੇ ਮਨਾਇਆ ਜਾ ਰਿਹਾ ਹੈ। ਸਾਰੇ ਉਤਸ਼ਾਹ ਦੇ ਨਾਲ ਸਾਡੇ ਸ਼ਹਿਰ ਦੇ ਕੌਂਸਲਰ ਸਾਹਿਬਾਨ ਇੱਥੇ ਪਹੁੰਚੇ ਹੈ, ਸਾਧ ਸੰਗਤ ਪਹੁੰਚੀ ਹੈ। ਸਾਡੇ ਗੋਲਡੀ ਜੀ ਕੌਂਸਲਰ, ਰਾਈ ਸਾਹਿਬ, ਬੇਅੰਤ ਜੀ, ਸਾਡੇ ਹੋਰ ਵੀ ਹਿੰਦੂ ਸੰਗਠਨ ਦੇ ਸ਼ਿਵ ਸੈਨਾ ਵੱਲੋਂ ਸਾਰੇ ਸੰਗਠਨ ਇੱਥੇ ਪਹੁੰਚ ਰਹੇ ਨੇ ਜੀ। ਸਾਰੇ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਔਰ ਆਪ ਸਭ ਜੀ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਆਪਣੇ ਸ਼ਹਿਰ ਦੇ ਵਿੱਚ ਭਾਈਚਾਰੇ ਨੂੰ ਇਸ ਤਰ੍ਹਾਂ ਹੀ ਕਾਇਮ ਰੱਖ ਕੇ, ਇਸ ਤਰ੍ਹਾਂ ਹੀ ਆਪਣੇ ਜਿਹੜੇ ਗੁਰੂ ਸਾਹਿਬਾਨ ਨੇ ਉਹਨਾਂ ਦੇ ਜਿਹੜੇ ਵਿਚਾਰਧਾਰਾ ਦੇ ਨਾਲ ਚੱਲਦੇ ਰਹੀਏ, ਉਹਨਾਂ ਦੇ ਕਹਿਣ ਤੇ ਚੱਲਦੇ ਰਹੀਏ, ਆਪਸ ਵਿੱਚ ਭਾਈਚਾਰਾ ਬਣਾ ਕੇ ਰੱਖੀਏ। ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ।
ਜੈ ਸ਼ੰਕਰ ਜੀ ਕੀ ਜੈ, ਭੋਲੇਨਾਥ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਅੰਮ੍ਰਿਤਸਰ ਦੇ ਵਿੱਚ ਅਭੀ ਐਪਲ ਸਟੋਰ ਤੇ, ਜਿਸ ਤਰ੍ਹਾਂ ਕਿ ਤੁਸੀਂ ਦੇਖਿਆ ਹੋਵੇਗਾ ਕਿ ਜਦੋਂ ਵੀ ਕੋਈ ਧਾਰਮਿਕ ਕਾਰਜਕ੍ਰਮ ਕਰਨਾ ਹੁੰਦਾ ਹੈ ਜਾਂ ਕੋਈ ਧਾਰਮਿਕ ਸਾਡਾ ਕੋਈ ਦਿਨ ਆਉਂਦਾ ਹੈ, ਤੇ ਸਾਡੇ ਅਭੀ ਐਪਲ ਸਟੋਰ ਵਾਲੇ ਜਿਹੜੇ ਸਾਡੇ ਜਤਿਨ ਜੀ ਹੈ ਔਰ ਸਾਡੇ ਰਜਿੰਦਰ ਸਿੰਘ ਦੇਵ ਜੀ ਹੈ, ਰਵੀ ਜੀ ਹੈ, ਇਹ ਮਿਲ ਜੁਲ ਕੇ ਸਾਰੇ ਜਣੇ ਇੱਕ ਬੜਾ ਅੱਛਾ ਉਪਰਾਲਾ ਕਰਦੇ ਨੇ, ਜਿਹਦੇ ਨਾਲ ਸਾਡੇ ਜਿਹੜੀ ਸਾਂਝੀ ਵਾਰਤਾ ਦਾ ਸੰਦੇਸ਼ ਜਿਹੜਾ ਉਹ ਸਮਾਜ ਨੂੰ ਜਾਂਦਾ ਹੈ। ਔਰ ਅੱਜ ਮੈਨੂੰ ਇਹਨਾਂ ਨੇ ਬੁਲਾਇਆ ਸਪੈਸ਼ਲੀ ਗੁਰਦਾਸਪੁਰ ਤੋਂ ਇੱਥੇ। ਮੈਂ ਹਰਵਿੰਦਰ ਸੋਨੀ ਹੈ, ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਤੋਂ, ਔਰ ਸਪੈਸ਼ਲੀ ਇਹਨਾਂ ਦਾ ਪਿਆਰ ਦੇਖਦੇ ਹੋਏ, ਜਿਹੜੇ ਸਮਾਜ ਨੂੰ ਇਹ ਸੰਦੇਸ਼ ਦਿੰਦੇ ਨੇ, ਮੇਰਾ ਮਨ ਕੀਤਾ ਕਿ ਮੈਂ ਇਹਨਾਂ ਨਾਲ ਆ ਕੇ ਸਮਿਲਿਤ ਹੋਵਾਂ ਔਰ ਬੜਾ ਅੱਛਾ ਲੱਗ ਰਿਹਾ ਇੱਥੇ ਆ ਕੇ। ਔਰ ਮੈਂ ਇੱਕ ਚੀਜ਼ ਜਾਣਨਾ ਕਿ ਬਾਬਾ ਦੀਪ ਸਿੰਘ ਜੀ, ਜੋ ਸਾਡੇ ਪੰਜਾਬ ਦੇ ਸਭ ਤੋਂ ਵੱਡੇ ਵਾਰੀਅਰ ਯੋਧਾ, ਜਿਨ੍ਹਾਂ ਦੀ ਮਿਸਾਲ ਜਿਹੜੀ ਹੈ ਸਦੀਆਂ ਤੱਕ ਦਿੱਤੀ ਜਾਣੀ ਹੈ, ਉਹਨਾਂ ਦਾ ਜਨਮ ਦਿਨ ਸੀ ਦੋ ਦਿਨ ਪਹਿਲੇ, ਲੇਕਿਨ ਰਸ਼ ਬਹੁਤ ਸੀਗਾ ਤੇ ਫਿਰ ਪਲਾਨ ਕੀਤਾ ਗਿਆ ਕਿ ਆਪਾਂ ਦੋ ਦਿਨ ਬਾਅਦ ਉਹਨਾਂ ਨੂੰ ਸੈਲੀਬ੍ਰੇਟ ਕਰਾਂਗੇ। ਤੇ ਅੱਜ ਪੇਸਟਰੀਆਂ ਦਾ ਲੰਗਰ ਲਗਾ ਕੇ ਇੱਕ ਅੱਛਾ ਸੰਦੇਸ਼ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਜਿਹੜੇ ਸਾਡੇ ਯੋਧਾ ਨੇ, ਜਿਹੜੇ ਸਾਡੇ ਧਾਰਮਿਕ ਲੋਕ ਨੇ, ਇਹ ਸਾਡੇ ਸਰਮਾਇਆ ਨੇ, ਇਹਨਾਂ ਨੂੰ ਯਾਦ ਕਰਦੇ ਰਹਿਣਾ ਚਾਹੀਦਾ ਹੈ। ਇਹਨਾਂ ਦੀਆਂ ਜੋ ਸਿੱਖਿਆਵਾਂ ਹੈ, ਹਮੇਸ਼ਾ ਉਹਨਾਂ ਨੂੰ ਸਾਨੂੰ ਅਡਾਪਟ ਕਰਕੇ ਸਮਾਜ ਨੂੰ ਇੱਕ ਸਾਂਝੀ ਵਾਰਤਾ ਦਾ ਸੰਦੇਸ਼ ਦੇਣਾ ਚਾਹੀਦਾ ਹੈ, ਤਾਂ ਕਿ ਜਿਹੜੇ ਸ਼ਰਾਰਤੀ ਲੋਕ ਨੇ, ਜੋ ਸਾਡੇ ਪੰਜਾਬ ਦੇ ਵਿੱਚ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ, ਜੋ ਸਾਡੇ ਪੰਜਾਬ ਨੂੰ ਅਲੱਗ ਦਿਸ਼ਾ 'ਚ ਲੈ ਕੇ ਜਾਣਾ ਚਾਹੁੰਦੇ ਨੇ, ਉਹਨਾਂ ਦੇ ਜਿਹੜੇ ਉਹ ਜੋ ਉਹਨਾਂ ਦੀਆਂ ਸੋਚਾਂ ਹੈ, ਉਹ ਜਿਹੜੀਆਂ ਨੇਸਤਨਾਬੂਦ ਹੋਣ, ਉਹਨਾਂ ਦੀਆਂ ਅਸਫਲ ਹੋ ਜਾਣ। ਤੇ ਸੋ ਮੈਂ ਬਹੁਤ ਬਹੁਤ ਵਧਾਈ ਦਿੰਦਾ ਸਾਰੇ ਸਮਾਜ ਨੂੰ, ਸਾਡੇ ਪੰਜਾਬ ਨੂੰ, ਪੂਰੇ ਬਲਕਿ ਮੈਂ ਕਹਾਂਗਾ ਪੂਰੇ ਭਾਰਤ ਵਰਸ਼ ਨੂੰ ਕਿ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਨ ਤੇ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਹੋਵੇ। ਔਰ ਨਾਲ ਹੀ ਅਭੀ ਐਪਲ ਸਟੋਰ, ਜੋ ਕਿ ਹਮੇਸ਼ਾ ਇਹ ਕੰਮ ਕਰਦਾ ਹੈ, ਔਰ ਮੈਂ ਉਹਨਾਂ ਨੂੰ ਵੀ ਸ਼ੁਭਕਾਮਨਾਵਾਂ ਦਵਾਂਗਾ ਕਿ ਹਮੇਸ਼ਾ ਐਸਾ ਹੀ ਕੰਮ ਕਰਦੇ ਰਹੋ ਤਾਂ ਕਿ ਲੋਕ ਜਿਹੜੇ ਆ ਇਕਜੁੱਟ ਰਹਿਣ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਭੀ ਸਟੋਰ ਉੱਤੇ ਇਹਨਾਂ ਨੇ ਬਾਬਾ ਦੀਪ ਸਿੰਘ ਜਨਮ ਦਿਹਾੜੇ ਉਪਰਾਲੇ 'ਚ ਅ, ਲੰਗਰ ਦਾ ਪ੍ਰੋਗਰਾਮ ਕੀਤਾ ਵਾ। ਉੱਥੇ ਅਸੀਂ ਪਹੁੰਚੇ ਹਾਂ। ਬੜੇ ਮਨ ਨੂੰ ਖੁਸ਼ੀ ਹੋਈ ਇੱਥੇ ਵੇਖ ਕੇ, ਇਹਨਾਂ ਦਾ ਉਤਸ਼ਾਹ ਵੇਖ ਕੇ। ਇਹ ਸਦੇਵ ਜੀ, ਪੰਜਾਬ ਪ੍ਰਧਾਨ ਜੀ ਤੇ ਆ ਕੇ ਪੀ ਭਾਜੀ ਜੀ, ਰਵੀ ਭਾਈ ਸਾਰੇ ਆਏ ਆ। ਇਹਨਾਂ ਨੇ ਸਾਰੇ ਹਰ ਵਾਰੀ, ਪਿਛਲੀ ਵਾਰੀ ਵੀ ਕੀਤਾ ਸੀ, ਐਰਕੀ ਵੀ ਕੀਤਾ ਵਾ। ਇਸ ਤਰ੍ਹਾਂ ਹੀ ਪ੍ਰੋਗਰਾਮ ਚੱਲਦੇ ਰਹਿਣ ਤੇ ਆਪਾਂ ਖੁਸ਼ੀਆਂ ਖੇੜੇ ਸਾਂਝੀਆਂ ਕਰਦੇ ਰਹੀਏ ਤੇ ਜਨਮ ਦਿਹਾੜੇ ਮਨਾਉਂਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਤੇ ਅਨੋਖੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਚਰਨਾਂ ਦੇ ਵਿੱਚ ਮੈਂ ਕੋਟਿ ਕੋਟ ਪ੍ਰਣਾਮ ਕਰਦਾ।
ਕਿ ਅੱਜ ਮੇਰੇ ਬਹੁਤ ਹੀ ਨਜ਼ਦੀਕੀ ਸੱਜਣ, ਮੇਰੇ ਭਰਾ ਜਤਿਨ ਜੀ, ਜਿਨ੍ਹਾਂ ਦੇ ਅਭੀ ਐਪਲ ਸਟੋਰ, ਜੋ ਕਿ ਆਏ ਦਿਨ ਹੀ ਕਾਫੀ ਸੇਵਾ ਕਰਦੇ ਨੇ ਸਮਾਜ ਦੇ ਪ੍ਰਤੀ, ਤੇ ਅੱਜ ਉਹਨਾਂ ਵੱਲੋਂ ਇੱਥੇ ਬਾਬਾ ਦੀਪ ਸਿੰਘ ਜੀ ਦੇ ਪਵਿੱਤਰ ਦਿਹਾੜੇ ਦੇ ਸੰਬੰਧ ਦੇ ਵਿੱਚ ਲੰਗਰ ਲਾਏ ਗਏ ਨੇ ਤੇ ਉਹ ਸੰਗਤਾਂ ਨੂੰ ਕੇਕ ਪੇਸਟਰੀ ਦੇ ਲੰਗਰ ਦੇ ਨਾਲ ਤੇ ਲੰਗਰ ਛਕਾ ਰਹੇ ਨੇ। ਸੋ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।